ਲਓ ਵੀ ਦੋਸਤੋ, ਸਤਿ ਸ੍ਰੀ ਅਕਾਲ। ਤੇ ਅੱਜ ਦਿਖਾਉਣੇ ਆ ਤੁਹਾਨੂੰ ਸੰਧੂ ਫਾਰਮ, ਪਿੰਡ ਚੱਕਰ, ਜ਼ਿਲ੍ਹਾ ਲੁਧਿਆਣੇ ਵਾਲਿਆਂ ਦਾ ਬੱਕਰਾ। ਬੱਕਰਾ ਦੋਸਤੋ, ਇਹ ਕੱਦ ਨਾ ਇਹਦਾ ਉਣੰਜਾ ਇੰਚ ਹੈ, ਚਾਰ ਫੁੱਟ ਤੇ ਇੱਕ ਇੰਚ ਕੱਦ ਬਣਦਾ ਇਸ ਬੱਕਰੇ ਦਾ। ਐਡਾ ਬੱਕਰਾ ਮੈਂ ਭਰਾਵੋ ਅੱਜ ਤੱਕ ਨਹੀਂ ਦੇਖਿਆ। ਉਮਰ ਇਹਦੀ ਤਿੰਨ ਸਾਲ ਦੇ ਤੋਂ ਤਿੰਨ ਸਾਲ ਹੀ ਮੰਨੋ ਤੇ ਮੂੰਹੋਂ ਇਹ ਅੱਠ ਦੰਦ ਹੈਗਾ। ਪੂਰਾ ਵੱਡਾ ਬੱਕਰਾ ਇਹ ਨਾ, ਜਦੋਂ ਧੌਣ ਉੱਚੀ ਕਰਕੇ ਖੜਦਾ ਨਾ ਤੇ ਮੋਢਿਆਂ ਤੱਕ ਜਾਂਦਾ ਹੈ। ਐਡਾ ਵੱਡਾ ਬੱਕਰਾ ਇਹ ਮੰਡੀ ਦੇ ਵਿੱਚ ਜਿਹੜੀ ਡੀ ਐਲ ਐਫ ਏ ਮੇਲਾ ਲੱਗਿਆ ਸੀ ਨਾ ਚੜਿੱਕ ਦੇ ਵਿੱਚ, ਉਸ ਮੰਡੀ ਦੇ ਉੱਤੇ ਲੈ ਕੇ ਆਏ ਸੀ ਆਪਣੇ ਇਹ ਜਾਨਵਰ, ਬੱਕਰੇ ਤੇ ਬੱਕਰੀਆਂ ਲੈ ਕੇ ਆਏ ਸੀਗੇ। ਤੇ ਉਹ ਦੇਖੋ, ਉਹਦੇ ਨਾਲ ਜਿਹੜਾ ਸਾਹਮਣੇ ਬੰਦਾ ਖੜਾ ਉਹਦੇ ਮੋਢਿਆਂ ਤੱਕ ਜਾਂਦਾ ਜਦੋਂ ਮੈਂ ਖੜਦਾ। ਬਹੁਤ ਵੱਡਾ ਬੱਕਰਾ ਹੈ। ਐਡੇ ਐਡੇ ਤਾਂ ਨਾ ਲੋਕਾਂ ਦੇ ਐ ਮੰਨੋ ਵੀ ਘੋੜੇ ਘੋ- ਘੋੜੀਆਂ ਰੱਖਦੇ ਆ ਲੋਕ ਐਡੇ ਐਡੀਆਂ, ਜਿੱਡਾ ਇਹ ਮੰਡੀ 'ਚ ਬੱਕਰਾ ਲਈ ਖੜੇ ਆ। ਪੂਰਾ ਡਬਲ ਬੱਕਰਾ ਹੈ। ਪਤਾ ਨਹੀਂ ਪਤੰਦਰਾਂ ਨੇ ਕੀ ਖਵਾਇਆ ਇਹਨੂੰ। ਤਿੰਨ ਸਾਲ ਉਮਰ ਹੈ ਇਹਦੀ ਤੇ ਮੂੰਹੋਂ ਅੱਠ ਦੰਦ ਹੈ ਇਹ ਬੱਕਰਾ। ਚੱਕਰ ਪਿੰਡ ਆ, ਜ਼ਿਲ੍ਹਾ ਇਹਨਾਂ ਦਾ ਲੁਧਿਆਣਾ ਹੈ। ਉਣੰਜਾ ਇੰਚ ਹਾਈਟ ਹੈ ਇਹਦੀ ਬੱਕਰੇ ਦੀ, ਚਾਰ ਫੁੱਟ ਤੇ ਇੱਕ ਇੰਚ। ਬਹੁਤ ਵੱਡਾ ਬੱਕਰਾ ਹੈ। ਮੈਂ ਐਡਾ ਤਾਂ ਬੱਕਰਾ ਨਹੀਂ ਕਦੇ ਦੇਖਿਆ, ਪਹਿਲਾ ਬੱਕਰਾ ਦੇਖਿਆ ਇਸ ਐਡੇ ਕੱਦ ਦਾ ਮੈਂ। ਸੋ ਧੰਨਵਾਦ ਵੀਡੀਓ ਨੂੰ ਐਂਡ ਤੱਕ ਦੇਖਣ ਲਈ।